ਸਤਿ ਸ੍ਰੀ ਅਕਾਲ ਜੀ, tet study preparation ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਪੜ੍ਹਨ ਵਾਲੇ ਹਾਂ ਪੰਜਾਬ ਦੇ ਮਰਦਾਂ ਅਤੇ ਔਰਤਾਂ ਦੇ ਗਹਿਣਿਆਂ ਬਾਰੇ। ਤਾਂ ਚਲੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਆਪਾਂ ਪੜ੍ਹਦੇ ਹਾਂ ਜੀ ਮਰਦਾਂ ਦੇ ਸਿਰ ਦੇ ਗਹਿਣੇ ਕਿਹੜੇ-ਕਿਹੜੇ ਹਨ। ਤਾਂ ਇਹ ਹਨ ਜੀ ਸਰਪੇਸ, ਕੁਤਬਲੀਦਾਰ, ਕਲਗੀ ਅਤੇ ਮੁਕਟ। ਇਹ ਮਰਦਾਂ ਦੇ ਸਿਰ ਦੇ ਗਹਿਣੇ ਹਨ ਜੀ। ਉਸ ਤੋਂ ਬਾਅਦ ਮਰਦਾਂ ਦੇ ਕੰਨ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਬਾਲਾ, ਮੁਰਕੀ, ਦੁਰ ਅਤੇ ਬੀਰ ਬਲੀ। ਇਹ ਮਰਦਾਂ ਦੇ ਕੰਨ ਦੇ ਗਹਿਣੇ ਹਨ। ਉਸ ਤੋਂ ਬਾਅਦ ਮਰਦਾਂ ਦੇ ਵੀਣੀ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਪੌਂਚੀ ਅਤੇ ਗੋਕਰੂ। ਹੁਣ ਆਪਾਂ ਗੱਲ ਕਰੀਏ ਮਰਦਾਂ ਦੇ ਗਲੇ ਦੇ ਗਹਿਣੇ ਕਿਹੜੇ-ਕਿਹੜੇ ਹਨ। ਜਿਹੜੇ ਗਹਿਣੇ ਮਰਦ ਗਲੇ ਵਿੱਚ ਪਾਉਂਦੇ ਹਨ, ਉਹ ਹਨ ਜੀ ਨਾਮ, ਤਖਤੀ, ਚੰਦਨਹਾਰ ਅਤੇ ਕੰਥ। ਇਹ ਗਹਿਣੇ ਮਰਦ ਗਲੇ ਵਿੱਚ ਪਾਉਂਦੇ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਔਰਤਾਂ ਦੇ ਗਹਿਣੇ। ਔਰਤਾਂ ਦੇ ਸਿਰ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਚੌਂਕ ਅਤੇ ਮੌਲੀ। ਔਰਤਾਂ ਦੇ ਮੱਥੇ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਭਰਵੱਟਾ ਅਤੇ ਕਸਕਾ। ਇਹਨਾਂ ਗਹਿਣਿਆਂ ਨੂੰ ਔਰਤਾਂ ਮੱਥੇ 'ਤੇ ਪਾਉਂਦੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਔਰਤਾਂ ਦੇ ਕੰਨ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਕੰਟਾਲਾ, ਖੁੱਲੀ, ਫੰਮੀ ਅਤੇ ਦੇੜੀ। ਕੰਟਾਲਾ, ਖੁੱਲੀ, ਫੰਮੀ ਅਤੇ ਦੇੜੀ, ਇਹ ਔਰਤਾਂ ਦੇ ਕੰਨ ਦੇ ਗਹਿਣੇ ਹਨ। ਉਸ ਤੋਂ ਬਾਅਦ ਔਰਤਾਂ ਦੇ ਗਲੇ ਦੇ ਗਹਿਣੇ ਮੋਹਰਾਂ, ਹੋਲ ਦਿਲ, ਕੰਡੀ, ਗੁਲੂਬੰਦ ਅਤੇ ਹੰਸ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਔਰਤਾਂ ਦੇ ਨੱਕ ਦੇ ਗਹਿਣੇ। ਤਾਂ ਔਰਤਾਂ ਦੇ ਨੱਕ ਦੇ ਗਹਿਣੇ ਹਨ ਬੁੱਲਕ, ਫੁੱਲੀ, ਬੋਹਰ ਅਤੇ ਲੌਂਗ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਦੇਖੀਏ ਔਰਤਾਂ ਦੇ ਵੀਣੀ ਦੇ ਗਹਿਣੇ ਕਿਹੜੇ-ਕਿਹੜੇ ਹਨ? ਇਹ ਹਨ ਜੀ ਪੌਂਚੀਆਂ, ਬਣਕਾ, ਬੇਈ ਅਤੇ ਛਣਕੰਗਣ। ਠੀਕ ਹੈ ਜੀ। ਹੁਣ ਆਪਾਂ ਇੱਕ ਫਾਸਟ ਰਿਵੀਜ਼ਨ ਲੈਂਦੇ ਹਾਂ ਜੀ ਇਹਨਾਂ ਗਹਿਣਿਆਂ ਦੀ। ਤਾਂ ਸਭ ਤੋਂ ਪਹਿਲਾਂ ਮਰਦਾਂ ਦੇ ਸਿਰ 'ਤੇ ਗਹਿਣੇ ਹਨ ਸਰਪੇਸ, ਕੁਤਬਲੀਦਾਰ, ਕੁਲਗੀ ਅਤੇ ਮੁਕਟ। ਤੇ ਮਰਦਾਂ ਦੇ ਕੰਨ ਦੇ ਗਹਿਣੇ ਹਨ ਬਾਲਾ, ਮੁਰਕੀ, ਦੁਰ ਅਤੇ ਬੀਰਬਲੀ। ਮਰਦਾਂ ਦੇ ਵੀਣੀ ਦੇ ਗਹਿਣੇ ਹਨ ਪੌਂਚੀ ਅਤੇ ਗੋਕਰੂ। ਮਰਦਾਂ ਦੇ ਗਲੇ ਦੇ ਗਹਿਣੇ ਹਨ ਨਾਮ, ਤਖਤੀ, ਚੰਦਨਹਾਰ ਅਤੇ ਕੰਥ। ਔਰਤਾਂ ਦੇ ਸਿਰ ਦੇ ਗਹਿਣੇ ਹਨ ਚੌਂਕ ਅਤੇ ਮੌਲੀ। ਔਰਤਾਂ ਦੇ ਮੱਥੇ ਦੇ ਗਹਿਣੇ ਹਨ ਭਰਵੱਟਾ ਅਤੇ ਕਸਕਾ। ਔਰਤਾਂ ਦੇ ਕੰਨ ਦੇ ਗਹਿਣੇ ਹਨ ਕੰਟਾਲਾ, ਖੁੱਲੀ, ਫੰਮੀ ਅਤੇ ਦੇੜੀ। ਔਰਤਾਂ ਦੇ ਗਲੇ ਦੇ ਗਹਿਣੇ ਹਨ ਮੋਹਰਾਂ, ਹੋਲ ਦਿਲ, ਕੰਡੀ, ਗੁਲੂਬੰਦ ਅਤੇ ਹੰਸ। ਉਸ ਤੋਂ ਬਾਅਦ ਔਰਤਾਂ ਦੇ ਨੱਕ ਦੇ ਗਹਿਣੇ ਹਨ ਬੁੱਲਕ, ਫੁੱਲੀ, ਬੋਹਰ ਅਤੇ ਲੌਂਗ। ਔਰਤਾਂ ਦੇ ਵੀਣੀ ਦੇ ਗਹਿਣੇ ਹਨ ਪੌਂਚੀਆਂ, ਬਨਕਾ, ਬੇਈ ਅਤੇ ਛਨ ਕੰਗਣ। ਤਾਂ that's all guys. ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ my channel. ਧੰਨਵਾਦ।